ਟਾਈਮ ਟੂਡੇ ਵਿੱਚ ਤੁਹਾਡਾ ਸਵਾਗਤ, ਮੈਂ ਰਣਜੀਤ ਸਿੰਘ ਘੁੰਮਣ। ਅੱਜ ਅਸੀਂ Ghagar ਨਦੀ ਦੇ ਮਹਿਮੂਦਪੁਰ ਜਿਹੜਾ ਪਿੰਡ ਆ ਉਹਦੇ ਉੱਤੇ ਖੜੇ ਆ। ਸਤਲੁਜ, ਬਿਆਸ, ਰਾਵੀ ਦੇ ਕਹਿਰ ਤੋਂ ਬਾਅਦ ਅਸੀਂ ਤੁਹਾਨੂੰ ਅੱਜ ਜਿਹੜੀਆਂ ਇਹ Ghagar ਦੀਆਂ ਜਿਹੜੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਮੌਕੇ ਦੇ ਉੱਤੇ ਇਸ ਵੇਲੇ ਕੀ ਜਿਹੜੀ ਤਸਵੀਰ ਆ, ਸਾਡੇ ਨਾਲ ਸਰਪੰਚ ਸਾਹਿਬ ਜੁੜੇ ਨੇ, ਇਹਨਾਂ ਤੋਂ ਵੀ ਪੁੱਛਦੇ ਆਪਾਂ। ਸਰਪੰਚ ਸਾਹਿਬ, ਕੀ ਹਾਲਾਤ ਨੇ ਇੱਥੇ ਜੀ?
ਦੱਸੋ ਦੱਸੋ।
ਹਾਂ, ਤੁਸੀਂ ਦੱਸੋ।
ਜਿਹੜੀ ਸਥਿਤੀ ਹੁਣ ਇਸ ਟਾਈਮ ਬਣੀ ਹੋਈ ਹੈ ਜੀ, ਬਹੁਤ ਗੰਭੀਰ ਸਥਿਤੀ ਆ। ਸਾਰੇ ਜਿੰਨਾ ਇਲਾਕਾ ਹੈ ਲਵੇ ਲਵੇ Ghagar ਦੇ ਕੰਢੇ ਦੇ ਆ, ਇਹ ਡਰ ਦਾ ਮਾਹੌਲ ਆ, ਕਿਉਂਕਿ ਅਸੀਂ ਤਾਂ ਰਾਤ ਨੂੰ ਵੀ ਜਾਗਦੇ ਬੈਠੇ ਆ ਵੀ ਕਦੇ ਰਾਤ ਨੂੰ ਜਿਹੜਾ ਪਾਣੀ ਦਾ ਜਿਹੜਾ ਵਹਾਅ ਜਿਹੜਾ ਬਾਹਰ ਆ ਕੇ ਨਦੀ ਤੋਂ ਸਾਨੂੰ ਜਿਹੜਾ ਸਾਡੇ ਜਾਨ ਮਾਲ ਦੀ ਜਿਹੜਾ ਨੁਕਸਾਨ ਨਾ ਕਰ ਜੇ, ਇਹ ਵੀ ਹੁਣ ਡਰ ਬਣਿਆ ਹੋਇਆ ਜੀ ਬਹੁਤ ਜ਼ਿਆਦਾ।
ਜਿਹੜਾ ਪਿਛਲੇ 2 ਦਿਨਾਂ ਤੋਂ ਗੱਲ ਸਾਹਮਣੇ ਆ ਰਹੀ ਹੈ ਵੀ Ghagar ਦਾ ਜਿਹੜਾ ਪਾਣੀ ਜਿਹੜਾ ਇਹ ਗੇਟ ਖੋਲ ਦਿੱਤੇ ਗਏ ਨੇ ਇੱਥੋਂ ਸੁਖਨਾ ਲੇਕ ਦੇ ਉੱਤੇ, ਕਿੰਨਾ ਕੁ ਵਾਧਾ ਹੋਇਆ ਪਾਣੀ ਦੇ ਵਿੱਚ ਇੱਥੇ ਜੀ?
ਇੱਥੇ ਪਾਣੀ ਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ ਪਹਿਲਾਂ ਜਿਵੇਂ ਆਂਦਾ ਹੁੰਦਾ ਪਾਣੀ, ਉਸ ਨਾਲੋਂ 1 ਫੁੱਟ ਇਸ ਟਾਈਮ ਪਾਣੀ ਦਾ ਲੈਵਲ ਜਿਹੜਾ ਵੱਧ ਚੁੱਕਿਆ ਹੈਗਾ। ਇਹ ਖਤਰੇ ਦੇ ਨਿਸ਼ਾਨ ਤੋਂ ਹੁਣ ਜੇ ਉੱਪਰ ਚੱਲ ਰਿਹਾ ਜੀ ਹੈਗਾ ਜੀ।
ਪਹਿਲਾਂ ਪਹਿਲਾਂ ਕਦੇ ਅੱਗੇ ਹੜ੍ਹ ਆਇਆ ਇਦਾਂ ਇੱਥੇ? ਕਿੰਨੇ ਸਮਾਂ ਹੋ ਗਿਆ?
ਹੜ੍ਹ ਤਾਂ ਪਹਿਲਾਂ 23 ਚ ਵੀ ਆ ਗਿਆ ਸੀਗਾ ਜੀ। 23 ਚ ਵੀ ਬਹੁਤ ਜ਼ਿਆਦਾ ਸਾਡਾ ਸਾਰਾ ਇਲਾਕਾ ਹੀ ਡੁੱਬ ਗਿਆ ਸੀ ਉਸ ਟਾਈਮ ਤਾਂ। ਪਰ ਜਿਹੜਾ ਹੁਣ ਅਸੀਂ ਬੰਨ ਬੁੰਨ ਜਿਹੜੇ ਕੁਛ ਤਾਂ ਖਾਲਸਾ ਏਡ ਵਾਲਿਆਂ ਨੇ ਇੱਕ ਆਹ ਬੰਨ ਮਾਰਿਆ ਸੀਗਾ, ਇਹਦੇ ਕਰਕੇ ਕੁਛ ਅਸੀਂ ਉੱਧਰ ਪਹਿਲਾਂ ਜਿਹੜੇ ਡੈਮੇਜ ਸੀਗੇ ਉਹ ਖਾਲਸਾ ਏਡ ਵਾਲਿਆਂ ਦੀ ਮਦਦ, ਕੁਛ ਇਲਾਕੇ ਦੀ ਮਦਦ ਨਾਲ, ਦੁੜਦ, ਮੋਹੰਦਪੁਰ, ਦੌਲਤਪੁਰ, ਉਲਟਪੁਰ, ਇਹਨਾਂ ਦੀ ਮਦਦ ਨਾਲ ਅਸੀਂ ਜਿਹੜੇ ਬੰਨ ਉਹ ਜਿਹੜੇ ਜਿਨ੍ਹਾਂ ਕਰਕੇ ਪਿੱਛੇ ਨੁਕਸਾਨ ਹੋਇਆ ਸੀ, ਉਹ ਅਸੀਂ ਆਪਣੇ ਤੌਰ ਤੇ ਆਪ ਬੰਨ ਲਏ ਸੀਗੇ। ਕੁਛ ਖਾਲਸਾ ਏਡ, ਕੁਛ ਅਸੀਂ ਅੱਜ ਵੀ ਜਿਹੜਾ 4-500 ਥੈਲਾ ਭਰ ਕੇ ਉਹ ਬੰਨਾਂ ਦੇ ਉੱਤੇ ਲਾ ਕੇ ਆਏ ਹਾਂ।
ਜਦੋਂ ਕੋਈ ਇਦਾਂ ਦੇ ਹਾਲਾਤ ਪੈਦਾ ਹੁੰਦੇ ਨੇ, ਬੰਨ ਟੁੱਟਦੇ ਨੇ, ਕੀ ਸਰਕਾਰਾਂ ਦੇ ਅਧਿਕਾਰੀ ਜਾਂ ਮੌਕੇ ਤੇ ਜਿਹੜੀ ਸਹੂਲਤਾਂ ਪਹੁੰਚਦੀਆਂ ਨੇ?
ਬਿਲਕੁਲ ਨਹੀਂ ਜੀ, ਕੋਈ ਸਹੂਲਤ ਨਹੀਂ ਪਹੁੰਚਦੀ। ਸਿਰਫ ਫੋਟੋ ਤੱਕ ਮਤਲਬ ਆ, ਪੁਲ ਤੇ ਆਉਂਦੇ ਆ, ਫੋਟੋ ਖਿਚਾ ਕੇ ਮੁੜ ਜਾਂਦੇ ਆ। ਹਾਲਾਂਕਿ ਇਹ ਜਿਹੜਾ ਇਹ ਡਰੇਨ ਮਹਿਕਮਾ ਜਾਂ ਜਿਹੜੇ ਫਲੱਡ ਕੰਟਰੋਲ ਵਾਲੇ ਆ, ਉਹਨਾਂ ਨੂੰ ਇਹ ਪਹਿਲਾਂ ਇਹਨਾਂ ਦੀ ਸਫਾਈ ਕਰਾ ਕੇ ਨਦੀਆਂ ਨਾਲਿਆਂ ਦੀ ਜਿਹੜਾ ਇਹਤਿਆਤ ਵਰਤਣਾ ਚਾਹੀਦਾ, ਕਿਉਂਕਿ ਹੁਣ ਤਾਂ ਆਉਣ ਦਾ ਕੋਈ ਫਾਇਦਾ ਨਹੀਂ ਜਦੋਂ ਹੁਣ ਸਥਿਤੀ ਕੰਟਰੋਲ ਤੋਂ ਬਾਹਰ ਹੈ ਜੀ। ਆ ਸਾਰੀਆਂ ਫਸਲਾਂ ਦੇਖੋ ਤੁਸੀਂ, ਇਹ ਸਾਰੇ ਖੇਤ ਹੈਗੇ ਆ, ਇਹ ਜੀਰੀਆਂ ਸਾਰੀਆਂ ਡੁੱਬੀਆਂ ਹੋਈਆਂ। ਇਹ ਪਾਣੀ ਉਹ ਪਿੱਛੇ ਤੱਕ ਉਹ Ghagar ਦਾ ਹੀ ਪਾਣੀ ਹੈ ਜਿਹੜਾ ਉਹ ਸਾਹਮਣੇ
ਓਵਰਫਲੋ ਹੋ ਗਿਆ, Ghagar ਬਾਹਰ ਨਿਕਲ ਗਿਆ।
ਤੇ ਪਰ ਹੁਣ ਆਉਣ ਦਾ ਉੱਥੇ ਕੋਈ ਮਤਲਬ ਨਹੀਂ ਬਣਦਾ। ਹੁਣ ਤਾਂ ਸਾਰੇ ਜਿਹੜੇ ਅਖਬਾਰੀ ਕੀੜੇ ਆ ਰਹੇ ਆ ਅਖਬਾਰਾਂ 'ਚ ਖਬਰਾਂ ਲਵਾ ਕੇ।
ਜੀ,
ਜੇ ਅਸੀਂ ਗੱਲ ਕਰੀਏ ਕੈਪਟਨ ਕਾਂਗਰਸ ਸਰਕਾਰ ਦੀ, ਦੋ ਵਾਰੀ ਜ਼ਿਲ੍ਹੇ ਦਾ ਇੱਥੇ ਪੰਜਾਬ ਦਾ ਮੁੱਖ ਮੰਤਰੀ ਰਿਹਾ, ਉਹਦਾ ਜ਼ਿਲ੍ਹਾ ਸੀਗਾ, ਕਿਉਂਕਿ ਪੰਜ ਨਦੀਆਂ ਪੈਂਦੀਆਂ, ਇੱਕ ਤਾਂ Patiala ਨਦੀ, ਉਹ ਹਲੇ ਵੀ ਉਹਨੂੰ ਨੱਥ ਚੂੜੇ ਤੇ ਹੀ ਮਤਲਬ ਬੈਠੇ ਆ। ਕਿਉਂ ਨਹੀਂ ਉਹਦੇ ਜਿਹੜੇ ਪਟਿਆਲੇ ਵਾਲੀ ਨਦੀ ਦੇ ਦੋਨੇ ਪਾਸੇ ਬੰਨ ਪੱਕੇ ਕਰਕੇ ਜਿਹੜੇ ਉਹਦੇ ਪੂਰੇ ਪ੍ਰਬੰਧ ਕਰ ਲੈਂਦੇ? ਜਿਹੜੀ Patiala ਨਦੀ ਤੋਂ ਬਾਅਦ ਮੀਰਾਂਪੁਰ ਚੋ ਆ ਜਾਂਦਾ, Ghagar ਦਰਿਆ ਆ ਗਿਆ, ਟਾਂਗਰੀ ਨਦੀ ਆ ਗਈ, ਮਾਰਕੰਡਾ ਆ ਗਿਆ। ਇਹ ਪੰਜੇ ਨਦੀਆਂ ਸਾਡਾ ਜਿਹੜਾ ਇਲਾਕੇ ਦਾ ਜਿਹੜਾ ਤਬਾਹੀ ਮਚਾ ਕੇ ਹਰ ਸਾਲ ਇਹ ਚਲੀਆਂ ਜਾਂਦੀਆਂ। ਪਰ ਸਰਕਾਰਾਂ ਸਾਡੇ ਤੋਂ ਵੋਟਾਂ ਲੈ ਕੇ ਜਿਹੜਾ ਕੰਮ ਦਾ ਜਿਹੜਾ ਗਰਾਊਂਡ ਲੈਵਲ ਤੇ ਹੈ ਜ਼ੀਰੋ ਆ। ਨਾ ਕੋਈ ਜਿਹੜਾ ਸਾਨੂੰ 23 ਵਾਲਾ ਜਿਹੜਾ ਸਰਕਾਰ ਪੰਜਾਬ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਵੀ ਦੇਵਾਂਗੇ, ਹਾਲੇ ਤੱਕ ਤਾਂ ਨਾ ਕੋਈ ਉਹ ਦਿੱਤਾ। ਜਿਹੜਾ ਪਿੱਛੇ ਜਿਹੜਾ 6800 ਰੁਪਏ ਏਕੜ ਦਾ ਦਿੱਤਾ ਸੀ, ਉਹ ਵੀ ਕਈਆਂ ਨੂੰ ਮਿਲ ਗਏ, ਕਈਆਂ ਨੂੰ ਨਾ। ਉਹ ਵੀ ਜਿਹੜਾ ਕੇਂਦਰ ਤੋਂ ਫੰਡ ਆਏ ਹੋਏ ਸੀ ਪੰਜਾਬ ਨੂੰ, ਉਹ 6800 ਰੁਪਈਆ।
ਪ੍ਰਤੀ ਏਕੜ ਉਹ ਦਿੱਤਾ ਸੀ ਪੰਜਾਬ ਸਰਕਾਰ ਨੇ, ਉਹਦੇ 'ਚ ਸਾਨੂੰ ਕੋਈ ਇੱਕ ਵੀ ਰੁਪਈਆ। ਪਿਛਲੇ ਵਾਰੀ ਸਾਡਾ ਟਿਊਬਵੈੱਲ, ਸਾਡੀਆਂ ਤੂੜੀਆਂ, ਸਾਡਾ ਹਰਾ ਚਾਰਾ, ਸਾਡੇ ਜਿਹੜੇ ਮੋਟਰਾਂ ਵਾਲੇ ਕੋਠੇ, ਸਾਡੀਆਂ ਫਸਲਾਂ ਸਾਰੀਆਂ ਤਬਾਹ ਹੋ ਗਈਆਂ, ਪਰ ਉਸ ਤੋਂ ਬਾਅਦ ਵੀ ਸਰਕਾਰ ਨੇ ਕੋਈ ਸਬਕ ਨਹੀਂ ਲਿਆ। ਇਹ ਹਾਲਾਤ ਐਂ ਲੱਗਦੇ ਆ ਵੀ ਜਿਵੇਂ ਅਸੀਂ ਕੋਈ ਲਵਾਰਸ ਸਟੇਟ ਦੇ ਵਿੱਚ ਜਿਹੜੇ ਵਸਿੰਦੇ ਹੈਗੇ ਆ।
ਕੀ ਕਦੇ ਤੁਸੀਂ ਦੇਖਿਆ ਹੋਵੇ ਕਦੇ ਸਫਾਈ ਹੋਈ ਹੈ Ghagar ਦੀ ਕਦੇ?
ਨਹੀਂ ਜੀ, ਸਾਡੀ ਫਾਦਰ ਦੀ ਮੇਰੇ ਖਿਆਲ ਨਾਲ ਸਾਡੇ ਦਾਦੇ, ਸਾਡੇ ਡੈਡੀ ਉਹਨੇ, ਹੁਣ ਅਸੀਂ ਆ ਇੱਥੇ ਵਿੱਚ ਨੇ, ਅਸੀਂ ਖੇਤੀ ਕਰਦੇ ਆ, ਸਾਡੇ ਕੰਢਿਆਂ ਦੇ ਆਲੇ ਦੁਆਲੇ ਸਾਡੀ ਜ਼ਮੀਨਾਂ ਨੇ। ਅਸੀਂ ਤਾਂ ਉਰੇ ਤੱਕ ਅੱਜ ਤੱਕ ਕੋਈ ਆਂਦਾ ਸੁੱਕੇ 'ਚ ਤਾਂ ਜਿਹੜਾ ਜਦੋਂ ਮੌਸਮ ਹੁੰਦਾ ਇਹਨਾਂ ਸਫਾਈਆਂ ਕਰਨ ਦਾ, ਉਹ ਤਾਂ ਅਸੀਂ ਕਿਸੇ ਕੋਈ ਨਾ ਮਹਿਕਮਾ ਦੇਖਿਆ, ਨਾ ਕੋਈ ਸਰਕਾਰ ਦਾ ਨੁਮਾਇੰਦਾ ਦੇਖਿਆ। ਇੱਥੇ ਤਾਂ ਕੋਈ ਆਉਂਦਾ ਨਹੀਂ। ਜਦੋਂ ਡੁੱਬ ਜਾਂਦੇ ਆ ਫਿਰ ਜਿਹੜੀਆਂ ਮੈਂ ਉਹੀ ਦੱਸਦਾ ਵੀ ਫਿਰ ਖਬਰਾਂ ਲਵਾਉਣ ਵਾਸਤੇ ਫਿਰ ਸਾਰੇ ਆ ਜਾਂਦੇ ਆ ਜੀ।
ਧੰਨਵਾਦ ਜੀ। ਤੁਸੀਂ ਇੱਥੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਇਕੱਠੇ ਆ ਸਰਪੰਚ ਸਾਹਿਬ ਨੇ ਤੇ ਮੌਜੂਦਾ। ਹਾਂਜੀ ਹਾਂਜੀ।
ਤੁਸੀਂ ਕਦੋਂ ਤੋਂ ਦੇਖ ਰਹੇ ਹੋ ਵੀ ਇਹ ਜਿਹੜਾ ਇਹ Ghagar ਆ, ਇਹ ਲੋਕਾਂ ਨੂੰ ਨੁਕਸਾਨ ਕਰਦਾ, ਫਾਇਦਾ ਕਰਦਾ? ਨੁਕਸਾਨ ਕਿੰਨਾ ਕਰਦਾ ਜੇ ਕਰਦਾ ਤਾਂ?
ਨੁਕਸਾਨ ਤਾਂ ਜੀ ਸਾਡਾ ਪਿੰਡ ਸਾਰਾ ਹੀ ਹੈ ਵੀ ਨੁਕਸਾਨਦੇਹੀ ਹੈ।
30 ਸਾਲ ਤੋਂ ਦੇਖ ਰਹੇ ਹਾਂ।
ਘੱਟ ਤੋਂ ਘੱਟ 35-40 ਸਾਲ ਤੋਂ, ਜਦ ਤੋਂ ਅਸੀਂ ਜੰਮੇ ਆ, ਹੁਣ ਮੇਰੀ ਉਮਰ ਨੀਅਰ ਅਬਾਊਟ 35 ਸਾਲ 40 ਸਾਲ ਆ, ਵੀ ਉਹ ਤਾਂ ਹੈਗੀ ਹੈ ਵਾ। ਤੇ ਉਸ ਤੋਂ ਬਾਅਦ ਤਾਂ ਨੁਕਸਾਨ ਹੀ ਹੈ ਜੀ। ਉਸ ਤੋਂ ਬਾਅਦ ਅਸੀਂ ਵੀ ਇਹ ਚਾਹੁੰਦੇ ਹਾਂ ਵੀ ਚਲੋ ਵੀ Ghagar ਚੋਂ ਵੀ ਕਈ ਵਾਰੀ ਪੋਲੀਟਿਕਸ ਹੋਰ ਬੋਲਦੇ ਨੇ, ਕੋਈ ਹੋਰ ਨੇਗੇ ਜੀ, ਵੀ ਅਸੀਂ ਆਪ ਚਾਹੁੰਦੇ ਹਾਂ ਵੀ ਜੇ ਤਾਂ ਆਪ ਅਸੀਂ ਵੀ ਜੇ ਤਾਂ ਸਰਕਾਰ ਚਾਹੁੰਦੀ ਹੈ ਵੀ ਆਪਣੇ ਖੇਤਾਂ 'ਚ ਜਾਂ ਸਰਕਾਰੀ ਤੌਰ 'ਤੇ ਮਿੱਟੀ ਇਹ ਤਾਂ ਵੀ ਆਪਣਾ ਬੰਨ ਹਟਾਇਆ ਜਾਵੇ।
ਕਿਉਂਕਿ ਇਹ 'ਚ ਸਾਡੀਆਂ ਮਾਲਕੀ ਜ਼ਮੀਨਾਂ ਨੇ ਸਾਡੇ ਪਿੰਡ ਦੀਆਂ।
ਮਾਲਕੀ ਜ਼ਮੀਨਾਂ ਨੇ ਜੀ ਵਿੱਚ ਤੇ ਠੀਕ ਨਾ ਜੀ, ਉਹ ਤੇ ਵਿੱਚ ਅਸੀਂ ਮਿੱਟੀ ਹਟਾ ਕੇ ਆਪਣੇ ਬੰਨ ਲਵਾਏ ਜਾਣ ਤੇ ਉਸ ਤੋਂ ਬਾਅਦ ਸਾਡੇ ਪਿੰਡ ਦਾ ਇਹ ਬਚ ਸਕਦਾ ਹੈਗਾ ਵੀ ਜਿੰਨੇ ਅਸੀਂ ਪਿੰਡ ਤੋਂ ਜਿੰਨੀ ਸਾਡੀ ਮਾਲਕੀ ਜ਼ਮੀਨ ਆ, ਅਗਲਾ ਪਿੰਡ ਤੋਂ ਆਪਣੇ ਖੇਤ ਪਾਵੇ ਜਾਂ ਕੁਛ ਆ ਜੀ। ਤੇ ਉਸ ਤੋਂ ਬਾਅਦ ਤਾਂ ਮਤਲਬ ਇਹ ਆ ਜੀ ਵੀ ਸਰਕਾਰ ਇਹ ਨਹੀਂ ਚਾਹੁੰਦੀ ਹੈਗੀ ਵੀ ਕਿਵੇਂ ਆ ਵੀ ਅਸੀਂ ਫੇਰ ਸਾਡੇ 'ਤੇ ਮਤਲਬ ਇਹ ਪੋਲੀਟਿਕਸ 'ਤੇ ਜ਼ੋਰ ਹੋ ਜਾਂਦਾ ਨਾ, ਅਸੀਂ ਇੱਥੋਂ ਕੁਛ ਚੁੱਕ ਸਕਦੇ ਹੈਗੇ। ਤੇ ਹੁਣ ਤੇ ਸਾਨੂੰ ਇਹ ਚਾਹੀਦਾ ਹੈਗਾ ਵੀ ਸਾਡੇ ਸਾਰੇ ਖੇਤ ਡੁੱਬੇ ਹੋਏ ਨੇ, ਵੀ ਸਾਨੂੰ ਕੁੱਲ ਮਿਲਾ ਕੇ ਜਿਹੜਾ ਹਰਜਾਨਾ ਉਹ ਸਰਕਾਰ ਨੂੰ ਚਾਹੀਦਾ ਜੀ ਵੀ ਸਾਨੂੰ ਆਧਾਰਕ ਤੌਰ 'ਤੇ ਵੀ ਸਾਡੇ ਸਾਰੀ ਜੀਰੀਆਂ ਪੱਕੀਆਂ ਹੋਈਆਂ ਨੇ, ਵੀ ਸਾਨੂੰ ਹਰਜਾਨਾ ਸਰਕਾਰ ਨੂੰ ਭਰਨਾ ਚਾਹੀਦਾ ਜੀ।
ਹੁਣ ਤਾਂ ਜੀਰੀਆਂ ਲਾਸਟ
ਧੰਨਵਾਦ ਜੀ।
ਹਾਂਜੀ।
ਇਹ ਸਨ ਇੱਥੇ ਦੇ ਵਸਨੀਕ ਲੋਕ ਜਿਹੜੇ ਕਹਿ ਰਹੇ ਨੇ ਇਸ Ghagar ਤੋਂ ਪਰੇਸ਼ਾਨ ਨੇ। Ghagar ਨੇ ਕਹਿੰਦੇ ਸਾਡਾ ਫਾਇਦਾ ਤਾਂ ਕਦੇ ਵੀ ਨਹੀਂ ਕੀਤਾ, ਸਦਾ ਨੁਕਸਾਨ ਕਰਦਾ ਹੈ। ਜਦੋਂ ਵੀ ਕਦੇ ਹੜ੍ਹ ਆਉਂਦੇ ਨੇ, ਇਹ ਵੱਡੀ ਗਿਣਤੀ ਵਿੱਚ ਤਬਾਹੀ ਫੈਲਾ ਕੇ ਜਾਂਦਾ। ਇਹਨਾਂ ਖੁਦ ਦੀਆਂ ਜ਼ਮੀਨਾਂ ਵੀ ਜਿਹੜੇ Ghagar ਦੇ ਵਿੱਚ ਆਉਂਦੀਆਂ ਨੇ, ਪਰ ਸਰਕਾਰ ਵੱਲੋਂ ਇਹਨਾਂ ਨੂੰ ਇੱਕ ਵੀ ਹੁਕਮ ਨਹੀਂ ਹੈਗਾ ਵੀ ਉਹ ਆਪਣੀਆਂ ਜ਼ਮੀਨਾਂ ਨੂੰ ਸਵਾਰ ਲੈਣ ਕਦੇ ਜਾਂ ਇਹ ਬੰਨਾਂ ਨੂੰ ਆਪ ਮਜ਼ਬੂਤ ਕਰ ਲੈਣ। ਪਰ ਜਦੋਂ ਵੀ ਮੌਕਾ ਪੈਂਦਾ, ਜਦੋਂ ਹੜ੍ਹ ਆਉਂਦੇ ਨੇ, ਬੰਨ੍ਹ ਟੁੱਟਦੇ ਨੇ, ਫਿਰ ਇਹ ਲੋਕ ਹੋਰ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਬੰਨ੍ਹ ਬੰਨ੍ਹਦੇ ਨੇ, ਪਰ ਸਰਕਾਰਾਂ ਵੱਲੋਂ ਇਸ ਦੀ ਦੇਖ ਰੇਖ ਵਾਸਤੇ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਰਹਿ ਜਾਂਦੀ ਆ।
ਪੂਰੇ ਪੰਜਾਬ ਅੰਦਰ ਹੜ੍ਹ ਦੀ ਸਥਿਤੀ ਨੂੰ ਦੇਖਦੇ ਹੋਏ ਜਿਵੇਂ ਦਰਿਆ ਸਤਲੁਜ, ਦਰਿਆ ਰਾਵੀ ਤੇ ਹੋਰ ਜਿਹੜੇ ਦਰਿਆ ਨੇ ਪੰਜਾਬ ਦੇ ਵਿੱਚ ਵਹਿੰਦੇ ਨੇ, ਉਹਨਾਂ ਤੋਂ ਬਾਅਦ ਤੂਫਾਨ ਉਠਾਉਣ ਤੋਂ ਬਾਅਦ ਜਿਹੜਾ ਇਹ ਦਰਿਆ ਜਿਹੜਾ ਜਿਹਨੂੰ Ghagar ਕਹਿ ਰਹੇ ਆ, ਇਹ ਕਦੇ ਕਦੇ ਚੜ੍ਹਦਾ ਹੁੰਦਾ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਇਹ ਵੀ ਆਪਣੇ ਪੂਰੇ ਜੋਬਨ ਦੇ ਉੱਤੇ ਆ। ਇਹ ਲੋਕਾਂ ਦੇ ਖੇਤਾਂ ਦੀ ਖੇਤ ਨੇ ਜਿਹੜੇ ਡੁੱਬੇ ਹੋਏ ਨੇ ਜੀਰੀਆਂ ਵਿੱਚ, ਲੋਕਾਂ ਦੀਆਂ ਫਸਲਾਂ ਜਿਹੜੀਆਂ ਆ। Ghagar ਆ ਜਿਹੜਾ ਇਹ ਮਹੂਦਪੁਰ ਪਿੰਡ ਪੈਂਦਾ ਇੱਥੇ, ਜਿਹੜਾ ਪਠਾਨ ਮਾਝੇ ਦੇ ਲਾਗੇ ਪੈ ਜਾਂਦਾ। ਤੇ ਇਹ ਸਾਰਾ ਤੁਸੀਂ ਜੋ ਦੂਰ ਤੱਕ ਨਿਗਾਹ ਮਾਰ ਕੇ ਦੇਖ ਸਕਦੇ ਹੋ, ਜਿਹੜੇ ਖੇਤ ਨੇ ਜਿਹੜੇ ਸਾਰੇ ਉਹ ਬੁਰੀ ਤਰ੍ਹਾਂ ਜਿਹੜੇ ਡੁੱਬੇ ਹੋਏ ਨੇ ਤੇ ਲੋਕਾਂ ਦੀਆਂ ਫਸਲਾਂ ਵੀ ਸਾਹਮਣੇ ਮੋਟਰਾਂ ਨੇ, ਸਾਹਮਣੇ ਪਿੰਡ ਵੀ ਦਿਖਾਈ ਦੇ ਰਿਹਾ। ਅਗਰ ਸਰਕਾਰਾਂ ਚਾਹਣ ਤਾਂ ਮੌਕੇ ਉੱਤੇ ਜਿਹੜੀਆਂ ਹਾਲਾਤਾਂ ਨੂੰ ਕਾਬੂ ਪਾਉਣ ਲਈ ਜਿਹੜੇ ਅਖਤਿਆਰ ਨੇ ਆਪਣੇ ਵਰਤਣ, ਤਾਂ ਕਿ ਜਿਹੜੇ ਬੰਨ੍ਹ ਨਾ ਟੁੱਟਣ ਤੇ ਸਾਵਧਾਨੀ ਦੇ ਨਾਲ ਪਿੰਡਾਂ ਦੇ ਲੋਕਾਂ ਦੀ ਜਿਹੜੀ ਸਾਵਧਾਨੀ ਦੇ ਨਾਲ ਉਹਨੇ ਰੱਖਿਆ ਕਰਨ, ਤੇ ਤਾਂ ਕਿ ਜਿਹੜਾ ਲੋਕਾਂ ਦਾ ਹਜ਼ਾਰਾਂ ਕਰੋੜਾਂ ਦਾ ਨੁਕਸਾਨ ਆ ਜਿਹੜਾ ਉਹ ਕਿਸਾਨਾਂ ਦਾ ਨਾ ਹੋ ਸਕੇ।